ਮੈਥੋਂ ਲਿਖਾ ਕੇ ਲੈ ਲਓ, 2040 ਦੇ ਵਿੱਚ ਜਿਹੜੀ ਰੇਸ਼ੋ ਆ ਪੰਜਾਬ ਦੇ ਵਿੱਚ 60% ਪ੍ਰਵਾਸੀਆਂ ਦੀ ਹੋਏਗੀ, 40% ਚ ਪੰਜਾਬੀਆਂ ਦੀ ਹੋਏਗੀ, ਮੂਲ ਨਿਵਾਸੀਆਂ ਦੀ ਹੋਏਗੀ, ਹਨਾ? ਔਰ ਉਹਦੇ ਵਿੱਚ ਤੁਸੀਂ ਫਿਰ ਵੇਖ ਲਓ, ਫਿਰ ਜਿਹਨਾਂ ਦੀ 60% ਹੋਏਗੀ ਤੇ ਸਰਕਾਰ ਵੀ ਉਹਨਾਂ ਦੀ ਹੋਏਗੀ। ਫਿਰ ਉਹ ਇਹ ਵੀ ਕਹਿਣਗੇ ਕੱਲ੍ਹ ਨੂੰ ਵੀ ਭਾਸ਼ਾ ਵੀ ਸਾਡੀ ਹੋਣੀ ਚਾਹੀਦੀ ਆ।
ਅੱਛਾ, ਉਹਨਾਂ ਦੀ ਰੇਸ਼ੋ ਵਧਾਉਣ ਦੇ ਵਿੱਚ ਇਹਨਾਂ ਜਥੇਬੰਦੀਆਂ ਦਾ ਰੋਲ ਰਹੂਗਾ ਜੀ?
ਪੂਰਾ ਰੋਲ ਹੈ। ਅੱਜ ਜੇ ਇਹ ਅੱਜ ਉਹਨਾਂ ਦੇ ਕਹਿੰਦੇ ਨਾ ਭਈ ਪੱਖ 'ਚ ਖੜ੍ਹੇ ਆ, ਇਹ ਉਹਨਾਂ ਨੂੰ ਕਹਿੰਦੇ ਆ ਭਈ ਅਸੀਂ ਤਾਂ ਉਹਨਾਂ ਦੇ ਪੱਖ 'ਚ ਖੜ੍ਹੇ ਆ, ਤੇ ਫਿਰ ਇਸ ਗੱਲ ਦੇ ਪੱਖ 'ਚ ਖੜ੍ਹੇ ਆ ਇਹ ਭਈ ਇੱਥੇ ਜਿਹੜੀ ਆ ਬਹੁ ਗਿਣਤੀ ਉਹਨਾਂ ਲੋਕਾਂ ਦੀ ਆ ਜੇ, ਜਿਹੜਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦਾ, ਉਹ ਗੱਲ ਕਰਨੀ ਬੰਦ ਹੋ ਜੇ। ਜਿਹੜਾ ਵੱਖ ਅਧਿਕਾਰਾਂ ਦੀ ਗੱਲ ਕਰਦਾ ਭਈ ਸਾਨੂੰ 1947 'ਚ ਸਰਕਾਰਾਂ ਨੇ ਇਹ ਕਹਿ ਕੇ ਨਾਲ ਰੱਖ ਲਿਆ ਵੀ ਤੁਹਾਨੂੰ ਵੱਖ ਅਧਿਕਾਰ ਮਿਲਣਗੇ, ਅੱਜ ਤੱਕ ਨਹੀਂ ਮਿਲੇ, ਉਹ ਗੱਲ ਕਰਨੀ ਬੰਦ ਕਰ ਦੇਣ ਲੋਕ।
ਉਹ ਕਹਿੰਦੇ ਇਹਨਾਂ ਨਾਲ ਹੋ ਰਹੇ ਧੱਕੇ ਦੇ ਖਿਲਾਫ ਅਸੀਂ ਡਟਵਾਂ ਵਿਰੋਧ ਕਰਾਂਗੇ ਜੀ। ਵਿਰੋਧ ਦੀ ਗੱਲ ਕਰ ਰਹੇ ਆ ਜੀ ਉਹ।
ਨਹੀਂ, ਧੱਕਾ ਕਿਹੜਾ ਹੈ? ਮੈਨੂੰ ਇਹ ਦੱਸਣ ਕਿਹੜਾ ਧੱਕਾ ਹੈ? ਅਸੀਂ ਮੰਗ ਇਹ ਕਰ ਰਹੇ ਹਾਂ, ਜਿੰਨਾ ਪੰਜਾਬ ਅੱਜ ਮੰਗ ਕਰ ਰਿਹਾ, ਦੇਖ ਲਓ ਤੁਸੀਂ ਜਿੱਥੇ ਵੀ ਨੌਜਵਾਨ ਜਾਂਦੇ ਆ, ਠੀਕ ਹੈ, ਇੱਕ ਸਲੋਗਨ ਆਇਆ ਸੀ, ਕਈ ਵਾਰੀ ਬੋਲੇ ਜਾਂਦੇ ਨੇ ਸ਼ਬਦ, ਪਰ ਲੋਕਾਂ ਨੇ ਇਹਦੇ ਮਗਰ ਮੰਗ ਕੀ ਕੀਤੀ ਆ? ਸਲੋਗਨ ਬੇਸ਼ੱਕ ਇਹ ਵਰਤਿਆ, ਪਰ ਇਹਦੇ ਮਗਰ ਮੰਗ ਕੀ ਕੀਤੀ ਆ? ਮੰਗ ਇਹ ਕੀਤੀ ਆ ਵੀ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ। ਸਾਰੀਆਂ ਪੰਚਾਇਤਾਂ ਦੇ ਮਤੇ ਪੜ੍ਹ ਕੇ ਵੇਖ ਲਓ, ਉਹਨਾਂ ਨੇ ਇਹ ਮੰਗ ਕੀਤੀ ਆ ਵੀ ਇਹਨਾਂ ਦੀ PCC ਹੋਣੀ ਚਾਹੀਦੀ ਆ, ਵੈਰੀਫਿਕੇਸ਼ਨ ਹੋਣੀ ਚਾਹੀਦੀ ਆ।
ਜੇ ਇਹ ਗੱਲਾਂ ਜਾਇਜ਼ ਨੇ, ਫਿਰ ਉਹ ਜਥੇਬੰਦੀਆਂ ਵਾਲੇ ਕਿਉਂ ਨਹੀਂ ਇਹ ਗੱਲਾਂ ਕਰ ਰਹੇ ਜੀ?
ਉਹਨਾਂ ਚਾਹੁੰਦੇ ਹੀ ਨਹੀਂ। ਉਹ ਤਾਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਪੰਜਾਬੀ ਜਿਹੜੇ ਮੂਲ ਨਿਵਾਸੀ ਆ, ਉਹ ਮਿਨੋਰਟੀ ਜਾਣ ਤੇ ਅਦਰ ਸਟੇਟ ਵਾਲੇ ਮੈਜੋਰਟੀ ਜਾਣ।
ਤੇ ਇੰਡਸਟਰੀ ਖੜ੍ਹ ਜੂਗੀ ਜੇ ਪ੍ਰਵਾਸੀ ਜੇ ਚਲੇ ਗਏ ਤਾਂ?
ਇੰਡਸਟਰੀ ਖੜ੍ਹ ਜੇ, ਸਾਨੂੰ ਲਾਭ ਕੀ ਹੈ? ਇੰਡਸਟਰੀ 'ਚ ਸਾਡੇ ਪੰਜਾਬੀ ਮੂਲ ਨਿਵਾਸੀ ਕੰਮ ਕਿੰਨਾ ਕਰ ਰਹੇ ਨੇ? ਦੱਸਣ ਮੈਨੂੰ, ਇੱਕ ਇੰਡਸਟਰੀ ਦਿਖਾ ਦੇਣ ਜਿਹਦੇ ਵਿੱਚ 80% ਲੋਕ ਪੰਜਾਬ ਦੇ ਹੋਣ। ਮੈਂ ਤੁਹਾਨੂੰ ਵਿਖਾ ਦਿਆਂਗਾ, ਲੁਧਿਆਣੇ ਦੇ ਵਿੱਚ ਤਾਂ ਸਾਰੀ ਇੰਡਸਟਰੀ ਮੈਂ ਵਿਖਾ ਦਿਆਂਗਾ ਵੀ ਜਿਹਦੇ ਵਿੱਚ 80% ਪ੍ਰਵਾਸੀ ਕੰਮ ਕਰਦੇ ਨੇ। ਤੇ ਇੱਥੇ ਤੁਹਾਨੂੰ ਦਿਖਾਵਾਂਗਾ ਹੁਸ਼ਿਆਰਪੁਰ 95% ਪ੍ਰਵਾਸੀ ਕੰਮ ਕਰਦੇ ਨੇ। ਤੇ ਫਿਰ ਭਾਈ ਕਿਹੜੀ ਇੰਡਸਟਰੀ ਦੀ ਗੱਲ ਕਰਦੇ ਹੋ? ਉਸ ਇੰਡਸਟਰੀ ਦਾ ਸਾਨੂੰ ਲਾਭ ਕੀ ਹੈ ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਣਾ?
ਉਹ ਸ਼ੈਲਰਾਂ 'ਚੋਂ ਵੀ ਕਹਿੰਦੇ ਮਜ਼ਦੂਰ ਚੱਲ ਜਾਣੇ ਜੀ।
ਉਹ ਇੰਡਸਟਰੀ ਜਿਹੜੀ ਆ, ਉਹ ਦੋਵਾਂ ਇੱਥੇ ਲੁੱਟੀ ਜਾ ਰਹੀ ਆ। ਹਾਂ, ਇਹ ਹੋ ਸਕਦਾ ਕਿ ਕਿਤੇ ਪਰਸਨਲ ਜਿਹੜੇ ਕਿੱਤੇ ਆ ਉਹਨਾਂ ਦੇ, ਉਹਨਾਂ ਦੇ ਪਰਸਨਲ ਕਿੱਤਿਆਂ ਦੇ ਵਿੱਚੋਂ ਕਿਤੇ ਮਜ਼ਦੂਰ ਨਾ ਚਲੇ ਜਾਣ, ਉਹਨਾਂ ਦੇ ਪਰਸਨਲ ਕਿੱਤੇ ਨਾ ਖੜ੍ਹ ਜਾਣ।
ਇਹ ਤਾਂ ਖੜ੍ਹੇ ਉਹਨਾਂ ਨਾਲ ਜੀ।
ਬਿਲਕੁਲ ਇਸੇ ਕਰਕੇ ਖੜਨਗੇ ਵੀ ਇਹਨਾਂ ਦਾ ਆਪਣਾ ਜਿਹੜਾ ਢੀਆ ਟੱਪਾ ਚੱਲਦਾ ਰਵੇ, ਹੋਰ ਕੁਝ ਨਹੀਂ ਹੈ। ਇਹਨਾਂ ਨੂੰ ਪੰਜਾਬ ਨਾਲ ਕੋਈ ਦੁੱਖ ਨਹੀਂ। ਮੈਂ ਇਹ ਗੱਲ ਕਹੂੰਗਾ, ਜਿਹੜੀ ਇਹ ਗੱਲ ਕਰਦੇ ਨੇ, ਉਹ ਭਾਈ ਇੱਕ ਦੇਖ ਲਿਓ, ਇਹ ਪੰਜਾਬ ਗੁਰਾਂ ਦੀ ਨਗਰੀ ਹੈ ਸਾਰਾ, ਤੇ ਇੱਥੇ ਕਦੇ ਇਹ ਗੱਲ ਨਹੀਂ ਹੋ ਸਕਦੀ ਕਿ ਪੰਜਾਬ ਖੜ੍ਹ ਜੇ। ਇਹ ਗੁਰੂ ਸਾਹਿਬ ਦਾ ਥਾਪੜਾ ਹੈ।